ਕਹਿੰਦੇ ਕਬੀਰ, ਦੁੱਖ ਮੈਂ ਸਿਮਰਨ ਸਭ ਕਰੇ, ਸੁਖ ਮੈਂ ਕਰੇ ਨਾ ਕੋਏ, ਜੋ ਸੁਖ ਮੈਂ ਸਿਮਰਨ ਕਰੇ, ਦੂਖ ਨਾ ਕਾਹੂ ਹੋਏ। ਬੰਦਾ ਦੁੱਖ ਦੇ ਮੌਕੇ ਤੇ ਰੱਬ ਨੂੰ ਚੇਤੇ ਕਰਦਾ, ਪਰ ਸੁੱਖ ਦੇ ਮੌਕੇ ਤੇ ਨਹੀਂ। ਜਿਹੜੀ ਇਹ ਕੁਸ਼ੂ ਦੀ ਔਲਾਦ ਸੀ ਨਾ, ਉਹ ਕਾਸ਼ੀ ਚਲੀ ਗਈ। ਉਸ ਮੌਕੇ ਸਾਡਾ ਹਿੰਦੁਸਤਾਨ ਦਾ ਵਿਦਿਆ ਦਾ ਕੇਂਦਰ ਕਾਸ਼ੀ ਇੱਕ ਮਹਾਨ ਵੱਡਾ ਸਥਾਨ ਸੀ, ਜਿੱਥੇ ਲੋਕੀ ਵਿਦਵਾਨ ਬਣਦੇ ਸਨ। ਹੁਣ ਵੀ ਵਿਦਵਾਨ ਕਿ ਤੂੰ ਕਿਹੜਾ ਕਾਸ਼ੀਓਂ ਪੜ੍ਹ ਕੇ ਆਇਆ? ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੇ ਪੰਜਾਂ ਸਿੰਘਾਂ ਨੂੰ ਕਾਸ਼ੀ ਪੜ੍ਹਨ ਵਾਸਤੇ ਭੇਜਿਆ, ਜਿੱਥੋਂ ਨਿਰਮਲੇ ਸੰਪਰਦਾ ਚੱਲੀ। ਉਹਨਾਂ ਨੇ ਉੱਥੇ ਜਾ ਕੇ ਮਿਹਨਤ ਕੀਤੀ, ਵਿਦਵਾਨ ਬਣ ਗਏ। ਤੇ ਇੱਥੇ ਜਿਹੜਾ ਵਿਦਵਾਨ ਹੈ ਨਾ, ਹੁਣ ਵੋਟਾਂ ਪਈਆਂ ਨੇ, ਪੰਚ ਸਰਪੰਚ ਦੀ ਪਿੰਡਾਂ ਵਿੱਚ ਸਰਕਾਰ ਮਾਨ ਵੀ ਆਪਣੇ ਪਿੰਡ ਦਾ ਪੰਚ ਸਾਹਿਬ ਹੈ, ਸਾਡਾ ਸਰਪੰਚ ਹੈ, ਲੰਬਰਦਾਰ ਹੈ। ਰਾਜੇ ਦਾ ਦੇਸ਼ ਵਿੱਚ ਸਤਿਕਾਰ ਹੈ। ਲੇਕਿਨ ਜਿਹੜਾ ਵਿਦਵਾਨ ਹੈ ਨਾ, ਉਹਨੂੰ ਦੁਨੀਆ ਪੂਜਦੀ, ਉਹਦਾ ਇਲਾਕਾ ਕੋਈ ਨਹੀਂ ਹੁੰਦਾ, ਉਹਦਾ ਕੋਈ ਇਲਾਕਾ ਨਹੀਂ। ਜਿਵੇਂ ਮੈਂ ਉਦਾਹਰਨ ਦੇਣਾ ਵੀ ਬਰਨਾਰਡ ਸ਼ਾਹ ਅੰਗਰੇਜ਼ ਹੋਇਆ, ਸ਼ੇਕਸਪੀਅਰ ਅੰਗਰੇਜ਼ ਹੋਏ ਨੇ, ਅਸੀਂ ਉਹਨਾਂ ਦੋਵਾਂ ਦੀ ਕਿਤਾਬਾਂ ਪੜ੍ਹਦੇ ਹਾਂ, ਦੋਵੇਂ ਅੰਗਰੇਜ਼ ਨੇ। ਜਦੋਂ ਵਿਦਵਾਨ ਹੋਏ ਨਾ, ਤੇ ਜਿਨ੍ਹਾਂ ਨੇ ਕਦੇ ਕੱਢਿਆ ਸੀ ਨਾ, ਉਹਨਾਂ ਸੁਨੇਹਾ ਭੇਜਿਆ, ਭਰਾਓ, ਫੇਰ ਵੀ ਆਪਣੇ ਓ, ਲੋਕਾਂ ਦਾ ਭਲਾ ਕਰਦੇ, ਕਿਤੇ ਸਾਡੇ ਤੇ ਵੀ ਕਿਰਪਾ ਕਰੋ, ਕਿਤੇ ਸਾਨੂੰ ਵੀ ਰੱਬ ਦੀ ਗੱਲ ਸੁਣਾਓ। ਪਹਿਲਾਂ ਇੱਕ ਦੂਜੇ ਨੂੰ ਕੱਢਦੇ ਸਨ, ਹੁਣ ਵਿਦਵਾਨ ਬਣੇ ਤੇ ਕਹਿਣ ਲੱਗੇ, "Blood is thicker than water, ਆਪਣਾ ਆਪਣਾ ਤੇ ਬੇਗਾਨਾ ਬੇਗਾਨਾ, ਆ ਤਾਂ ਜਾਓ।" ਜਦੋਂ ਆਏ ਨਾ, ਤੇ ਲਿਖਿਆ ਵੀ ਉਹਨਾਂ ਨੇ ਤਿੰਨ ਵੇਦਾਂ ਦੀ ਅਜੇ ਕਥਾ ਕੀਤੀ, ਤਿੰਨਾਂ ਵੇਦਾਂ ਦੀ। ਤੇ ਲਊ ਦੀ ਔਲਾਦ ਕਹਿਣ ਲੱਗੀ, ਭਰਾਓ ਬਸ। ਕਹਿਣ ਲੱਗੀ, ਕਥਾ ਚੰਗੀ ਨਹੀਂ ਲੱਗਦੀ? ਕਹਿੰਦੇ, ਚੰਗੀ ਤਾਂ ਲੱਗਦੀ, ਪਰ ਸਾਡੇ ਕੋਲ ਇਸ ਕਥਾ ਦੀ ਭੇਟ ਦੇਣ ਲਈ ਗੁੰਜਾਇਸ਼ ਨਹੀਂ, ਇਸ ਕਥਾ ਦਾ ਮੁੱਲ ਹੀ ਕੋਈ ਨਹੀਂ। ਇਸ ਕਰਕੇ ਬੇਨਤੀ ਕਰਦੇ ਹਾਂ, ਅਸੀਂ ਤਿੰਨ ਵੇਦਾਂ ਦੀ ਕਥਾ ਸੁਣ ਕੇ ਤੁਹਾਨੂੰ ਆਪਣਾ ਰਾਜ ਭਾਗ ਦਿੱਤਾ। ਪਹਿਲਾਂ ਉਹ ਉਹਨੂੰ ਕੱਢਦੇ ਸਨ, ਉਹ ਉਹਨੂੰ ਕੱਢਦੇ ਸਨ। ਅੱਜ ਉਹਨਾਂ ਅਧਿਆਤਮਿਕ ਵਿਦਿਆ ਲਈ ਤੇ ਸੋਢੀਆਂ ਨੇ, ਲਊ ਦੀ ਔਲਾਦ ਨੇ ਕੁਸ਼ੂ ਨੂੰ ਰਾਜ ਭਾਗ ਸੌਂਪ ਦਿੱਤਾ। ਕਹਿਣ ਲੱਗੇ, ਮਿੱਤਰੋ, ਜੇ ਗੱਲ ਨਾ ਤੇ ਮੌਕਾ ਪਵੇਗਾ, ਅਸੀਂ ਵੀ ਤੁਹਾਡਾ ਮੁੱਲ ਮੋੜਾਂਗੇ। ਇਸ ਕਰਕੇ ਤਿੰਨਾਂ ਪਾਤਸ਼ਾਹੀਆਂ ਤੋਂ ਬਾਅਦ ਮੁੜ ਕੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਇਹ ਗੁਰਤਾ ਗੱਦੀ ਮਿਲਦੀ ਹੈ। ਜਿਵੇਂ ਆਪਾਂ ਅੱਜ ਦੇ ਜ਼ਮਾਨੇ ਜ਼ਿਮੀਂਦਾਰ ਆਂ ਤੇ ਆਪਣੀਆਂ ਜ਼ਮੀਨਾਂ ਘਟ ਗਈਆਂ ਤੇ ਆਪਾਂ ਹੋਰ ਕਈ ਤਰ੍ਹਾਂ ਦੇ ਧੰਦੇ ਕਰਦੇ ਹਾਂ।
ਉੱਥੇ ਲਿਖਿਆ ਕਿ ਜ਼ਮੀਨਾਂ ਘਟਦੀਆਂ ਘਟਦੀਆਂ ਇਹਨਾਂ ਦੇ 20 ਪਿੰਡ ਰਹਿ ਗਏ। ਮੁੜ ਕੇ 20ਾਂ ਦੇ ਵਿੱਚੋਂ ਵੀ ਵੰਡ ਵੰਡਾਈ ਹੋ ਗਈ। ਲਾਹੌਰ ਸ਼ਹਿਰ ਵਿੱਚ ਜਿੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਕਦੇ ਆਸਾ ਦੀ ਵਾਰ ਦੀਆਂ 15 ਪੌੜੀਆਂ ਉਚਾਰੀਆਂ ਸਨ, ਉਹਦੇ ਤੋਂ 1-2 ਫਰਲਾਂਗਾਂ ਦੀ ਵਿੱਥ ਤੇ ਗੁਰੂ ਰਾਮਦਾਸ ਪਾਤਸ਼ਾਹ ਦਾ ਅਵਤਾਰ ਮਾਤਾ ਦਇਆ ਕੌਰ ਦੀ ਪਾਵਨ ਕੁੱਖ ਤੋਂ ਬਾਬੇ ਹਰਦਾਸ ਦੇ ਘਰ 25 ਸਤੰਬਰ 1534 ਨੂੰ ਹੋਇਆ। ਰੱਬ ਦੇ ਰੰਗਾਂ ਤੋਂ ਡਰੀਏ। ਗੁਰੂ ਰਾਮਦਾਸ ਪਾਤਸ਼ਾਹ ਆਪਣੇ ਭੈਣਾਂ ਭਰਾਵਾਂ ਦੇ ਵਿੱਚੋਂ ਵੱਡੇ ਸਨ। ਇੱਕ ਭਰਾ ਸੀ, ਉਹਦਾ ਨਾਮ ਗੁਰਦਿਆਲ ਕਰਕੇ ਲਿਖਿਆ ਹੈ। ਇੱਕ ਭੈਣ ਸੀ, ਉਹਦਾ ਨਾਮ ਰਾਮਦਾਸੀ ਕਰਕੇ ਲਿਖਿਆ ਹੈ। ਪਹਿਲਾਂ ਮਾਤਾ ਪੂਰੀ ਹੋ ਗਈ ਤੇ ਮੁੜ ਕੇ ਪਿਤਾ ਜੀ ਚੜ੍ਹਾਈ ਕਰ ਗਏ। ਦਾਦਕਿਆਂ ਤੋਂ ਬਾਅਦ ਨਾਨਕੇ ਹੁੰਦੇ ਨੇ। ਗੁਰੂ ਰਾਮਦਾਸ ਪਾਤਸ਼ਾਹ ਦਾ ਨਾਨਕਾ ਨਗਰ ਬਾਸਰਕੇ ਗੱਲਾਂ ਸੀ। ਨਾਨੀ ਗਈ, 2 ਦਿਨ ਆਪਣੀ ਧੀ ਤੇ ਜਵਾਈ ਦੇ ਵਿਹੜੇ ਵਿੱਚ ਬੈਠੀ, ਆਂਢੀ ਗੁਆਂਢੀ ਆਏ ਤੇ ਮੁੜ ਕੇ ਆਉਣਾ ਕਿਹਨੇ ਸੀ? ਮੁੜ ਕੇ ਨਹੀਂ ਕੋਈ ਆਉਂਦਾ। ਭਰੇ ਮਨ ਦੇ ਨਾਲ ਗੁਰੂ ਰਾਮਦਾਸ ਪਾਤਸ਼ਾਹ ਦੀ ਨਾਨੀ ਆਪਣੀ ਧੀ ਤੇ ਜਵਾਈ ਦੇ ਘਰ ਨੂੰ ਜੰਦਰਾ ਮਾਰ ਕੇ ਭਰੇ ਮਨ ਦੇ ਨਾਲ ਆਪਣੇ ਦੋਹਤੇ ਤੇ ਦੋਹਤੀ ਨੂੰ ਨਾਲ ਲੈ ਕੇ ਬਾਸਰਕੇ ਗੱਲਾਂ ਨੂੰ ਆ ਗਈ। ਜਿਸ ਗੁਰੂ ਰਾਮਦਾਸ ਦੇ ਘਰ ਨੂੰ ਜੰਦਰਾ ਲੱਗਾ ਨਾ, ਅੱਜ ਉਸ ਗੁਰੂ ਰਾਮਦਾਸ ਦਾ ਘਰ ਅੱਠੇ ਪਹਿਰ ਲੋਕਾਂ ਲਈ ਖੁੱਲ੍ਹਾ ਰਹਿੰਦਾ ਹੈ। ਨਾਨੀ ਆਈ, ਮਾਮੀ ਨੇ ਵੇਖਿਆ ਤੇ ਮਾਮੀ ਕਹਿਣ ਲੱਗੀ, ਬੇਬੇ, ਸਾਥੋਂ ਇਹ ਨਹੀਂ ਸਾਂਭੇ ਜਾਂਦੇ, ਇਹਨਾਂ ਦੀ ਪਾਲਣਾ ਕੌਣ ਕਰੇਗਾ? ਨਾਨੀ ਦਾ ਮਨ ਭਰਿਆ। ਸਾਡੇ ਸਮਾਜ ਦੇ ਵਿੱਚ ਇੱਕ ਬਹੁਤ ਚੰਗਾ ਲਫ਼ਜ਼ ਸੀ, ਹੈ, ਉਹ ਹੈ ਹਮਸਾਏ ਮਾਂ ਪਿਓ ਜਾਏ। ਕੁੜਮ ਕੁਪੱਤਾ ਹੋਵੇ ਪਰ ਗੁਆਂਢੀ ਕੁਪੱਤਾ ਨਾ ਹੋਵੇ, ਕਿਉਂ ਕੁੜਮਾਂ ਨਾਲ ਤਾਂ ਕਦੇ ਵਾਹ ਪੈਣਾ ਤੇ ਗੁਆਂਢੀਆਂ ਰੋਜ਼ ਪੈਂਦਾ ਨਾ। ਗੁਰੂ ਅਮਰਦਾਸ ਪਾਤਸ਼ਾਹ ਅਜੇ ਗੁਰਤਾ ਗੱਦੀ ਤੇ ਸੁਭਾਏਮਾਨ ਨਹੀਂ ਹੋਏ। ਗੁਰੂ ਰਾਮਦਾਸ ਪਾਤਸ਼ਾਹ ਦੀ ਨਾਨੀ ਨੂੰ ਵੇਖ ਕੇ ਕਹਿਣ ਲੱਗੇ, ਭਾਬੀ, ਸਾਡੀ ਭੈਣ ਚਲੀ ਗਈ, ਸਾਡਾ ਭਣੋਈਆ ਚਲਾ ਗਿਆ, ਪਰ ਜਿੰਨੇ ਜੋਗੇ ਆਂ ਨਾ, ਅਸੀਂ ਇਹਨਾਂ ਦੀ ਹਰ ਲੋੜ ਪੂਰੀ ਕਰਨ ਦਾ ਯਤਨ ਕਰਾਂਗੇ।
ਇੱਕ ਲਫ਼ਜ਼ ਮੈਂ ਵਾਰ-ਵਾਰ ਕਹਿ ਰਿਹਾ ਤੇ ਕਈਆਂ ਨੇ ਕਹਿਣਾ ਵੀ ਮੈਂ ਵਾਰ-ਵਾਰ ਕਹਿ ਰਿਹਾ ਵੀ ਗਿਆਨੀ ਜੀ ਅੱਜ ਤਿਆਰੀ ਕਰਕੇ ਨਹੀਂ ਆਏ। ਸਾਡਾ ਮਨ ਇੰਨਾ ਖੁਸ਼ਕ ਹੋ ਗਿਆ ਵੀ 47 ਚ ਮੇਰੇ ਪਿੰਡ ਤੋਂ 4 ਮੀਲ ਮੇਰੇ ਨਾਨਕੇ ਪਾਕਿਸਤਾਨ 'ਚ ਨੇ। ਉੱਥੋਂ ਦੇ ਖੱਤਰੀ ਸਾਡੇ ਪਿੰਡ ਆਏ, ਅੱਜ ਵੀ ਵਸਦੇ ਨੇ, ਤੇ ਸਾਡੀ ਭੈਣ ਇੱਥੇ ਵਿਆਹੀ ਹੈ। ਅਸੀਂ ਜ਼ਿਮੀਂਦਾਰ, ਉਹ ਮਲਹੋਤਰੇ ਖੱਤਰੀ ਸਨ। ਤੁਸੀਂ ਯਕੀਨ ਕਰਿਆ ਜੇ, ਜਿਹੜੇ ਹਿੰਦੂਆਂ ਦੇ ਤਿਉਹਾਰ ਹੁੰਦੇ ਨੇ ਨਾ, ਉਹਨਾਂ ਪਹਿਲਾਂ ਮੇਰੀ ਮਾਂ ਦਾ ਮੂੰਹ ਜੂਠਾ ਕਰਾਉਣਾ ਤੇ ਕਹਿਣਾ ਵੀ ਅਸੀਂ ਬੱਚਿਆਂ ਨੂੰ ਰੋਟੀ ਖਵਾਉਣੀ ਤੇ ਪਹਿਲਾਂ ਬੀਬੀ ਤੂੰ ਛਕ ਤਾਂ ਕਿ ਅਸੀਂ ਬੱਚਿਆਂ ਨੂੰ ਖਵਾਈਏ। ਮੇਰੀ ਮਾਂ 6 ਮਹੀਨੇ ਬਿਮਾਰ ਰਹੀ, ਉਹਨਾਂ ਨੇ ਚੈਨ ਨਹੀਂ ਕੀਤਾ। ਮਾਤਾ ਦੀ ਮੌਤ ਹੋ ਗਈ ਤੇ ਜਿਹੜੀ ਮੇਰੀ ਮਾਮੀ ਸੀ ਨਾ, ਉਹ ਮੇਰੀ ਛੋਟੀ ਜਿਹੀ ਭੈਣ ਸੀ, ਉਹਨੂੰ ਲਿਜਾ ਕੇ ਸਿਰ ਨਵ੍ਹਾਉਣਾ, ਉਹਦੇ ਵਾਲ ਗੁੰਦਣੇ, ਸਾਡੀ ਦੋਹਤੀ ਲੱਗਦੀ ਹੈ। ਇਹ ਗੱਲ ਭਾਵੇਂ ਤੁਹਾਨੂੰ ਕਾਮਨ ਤੇ ਓਪਰੀ ਲੱਗੇ ਨਾ, ਮੇਰੇ ਕਹਿਣ ਤੋਂ ਭਾਵ ਸਾਡੇ ਸਮਾਜ ਵਿੱਚ ਇੰਨੀ ਹਮਦਰਦੀ ਸੀ, ਅੱਜ ਹਮਦਰਦੀ ਨਹੀਂ ਰਹੀ। ਅੱਜ ਸਾਡੇ ਛੋਟੇ ਭਰਾ ਦਾ ਜਵਾਈ ਵੀ ਆਉਂਦਾ ਨਾ, ਤੇ ਸਾਨੂੰ ਕੋਈ ਆਖੇ ਵੀ ਭਾਈ ਸਾਹਿਬ ਤੁਹਾਡਾ ਪ੍ਰਾਹੁਣਾ ਆਉਂਦਾ, ਕਹਿੰਦੇ ਨਹੀਂ, ਛੋਟੇ ਦਾ ਜਵਾਈ ਹੈ। ਸਾਡੀਆਂ ਕੋਠੀਆਂ ਦੇ ਰੰਗ ਚਿੱਟੇ ਨੇ, ਦਿਲ ਕਾਲੇ ਹੋ ਗਏ। ਸਾਡੀਆਂ ਕੋਠੀਆਂ ਪੱਥਰ ਦੀਆਂ ਨੇ, ਸਾਡਾ ਮਨ ਪੱਥਰ ਹੋ ਗਿਆ। ਸਾਡੇ ਘਰ ਕੱਚੇ ਹੁੰਦੇ ਸਨ, ਦਿਲ ਨਰਮ ਸੀ, ਅੱਜ ਪੱਥਰਾਂ ਵਿੱਚ ਰਹਿ ਕੇ ਸਾਡਾ ਮਨ ਵੀ ਪੱਥਰ ਹੋ ਗਿਆ। ਸਾਡੇ ਤੇ ਕਿਤੇ ਗੁਰੂ ਕਿਰਪਾ ਕਰ ਦੇ। ਗੁਰਮੁਖੋ, 9 ਸਾਲ ਗੁਰੂ ਰਾਮਦਾਸ ਮਹਾਰਾਜ ਨੇ ਆਪਣੇ ਨਾਨਕਿਆਂ ਦੇ ਪਿੰਡ ਘੁੰਗਣੀਆਂ ਵੇਚੀਆਂ। ਨਾਨੀ ਸਵੇਰੇ ਉਬਾਲ ਦਿੰਦੀ ਛੋਲਿਆਂ ਦੀਆਂ ਘੁੰਗਣੀਆਂ, ਇਹ ਵੇਚ ਆਉਂਦੇ ਨੇ ਤਾਂ ਕਿ ਮੈਂ ਭੈਣ ਤੇ ਭਰਾ ਦੀ ਪਾਲਣਾ ਕਰਾਂ। ਸਮਾਂ ਆਪਣੀ ਚਾਲ ਚੱਲਿਆ, ਜਦੋਂ ਗੋਇੰਦਵਾਲ ਸਾਹਿਬ ਦੀ ਸੇਵਾ ਗੁਰੂ ਅਮਰਦਾਸ ਮਹਾਰਾਜ ਨੇ ਸੰਭਾਲ ਲਈ। ਜਿਹੜੇ ਮਿਲਾਪ ਵਾਲੇ ਸਨ, ਉਹਨਾਂ ਨੂੰ ਆਖਿਆ ਵੀ ਗੁਰਮੁਖੋ ਉੱਥੇ ਆ ਜਾਓ, ਬੜਾ ਟਿਕਾਣੇ ਦਾ ਸ਼ਹਿਰ ਹੈ। ਜਿਵੇਂ ਜੀਟੀ ਰੋਡ ਹੈ ਨਾ, ਉਹ ਜ਼ਮਾਨੇ 'ਚ ਗੋਇੰਦਵਾਲ ਜੀਟੀ ਰੋਡ ਸੀ, ਜਿਹੜਾ ਆਪਾਂ ਨੂਰ ਦੀ ਸਰਾਂ ਦਾ ਜ਼ਿਕਰ ਪੜ੍ਹਦੇ, ਬੋਤਾ ਸਿੰਘ ਤੇ ਗਰਜਾ ਸਿੰਘ ਟੈਕਸ ਲਾਇਆ ਸੀ ਨਾ, ਇਹ ਸਾਰੀ ਉਸ ਮੌਕੇ ਦੀ ਜੀਟੀ ਰੋਡ ਸੀ, ਗ੍ਰੈਂਡ ਟਰੰਕ ਰੋਡ। ਚਲੇ ਗਏ ਉੱਥੇ। ਗੁਰੂ ਰਾਮਦਾਸ ਪਾਤਸ਼ਾਹ ਨੇ ਗੁਰੂ ਨਾਨਕ ਦੇ ਸਿਧਾਂਤ ਨੂੰ ਛੱਡਿਆ ਨਹੀਂ। ਜਦ ਕਿ ਜਿਹੜਾ ਗੋਇੰਦਵਾਲ ਹੈ ਨਾ, ਉਹਦਾ ਅਸੂਲ ਹੈ ਪਹਿਲਾਂ ਪੰਗਤ ਪਾਛੇ ਸੰਗਤ। ਤੁਸੀਂ ਗੋਇੰਦਵਾਲ ਸਾਹਿਬ ਜਾਓ, ਉੱਥੇ ਬਕਾਇਦਾ ਗੁਰੂ ਕਾ ਹੁਕਮ ਹੈ ਗੁਰੂ ਅਮਰਦਾਸ ਪਾਤਸ਼ਾਹ ਦਾ ਵੀ ਜਿੰਨਾ ਚਿਰ ਲੰਗਰ ਚੋਂ ਰੋਟੀ ਨਹੀਂ ਛਕਦੇ, ਅਸੀਂ ਓਨਾ ਚਿਰ ਦਰਸ਼ਨ ਨਹੀਂ ਦੇਣੇ। ਔਰ ਉੱਥੇ ਕੋਈ ਵੀ ਮਾਈ ਭਾਈ ਜਾਵੇ, ਭਾਵੇਂ ਥੋੜ੍ਹੀ ਖਾਵੇ, ਭਾਵੇਂ ਬਹੁਤੀ ਖਾਵੇ, ਉੱਥੋਂ ਦੀ ਮਰਿਆਦਾ ਦੇ ਮੁਤਾਬਕ ਪਹਿਲਾਂ ਲੰਗਰ ਛਕਣਾ ਪੈਂਦਾ ਹੈ ਤੇ ਛਕਣਾ ਚਾਹੀਦਾ ਵੀ ਹੈ। ਹੋਇਆ ਕੀ, ਇਹ ਘੁੰਗਣੀਆਂ ਵੇਚਦੇ ਨੇ ਤੇ ਮੁੜ ਕੇ ਸੇਵਾ ਕਰਦੇ।
ਇੱਕ ਦਿਨ ਦੀ ਗੱਲ ਹੈ ਕਿ ਗੁਰੂ ਅਮਰਦਾਸ ਮਹਾਰਾਜ ਜੀ ਦੀ ਧਰਮ ਪਤਨੀ ਗੁਰੂ ਕੇ ਮਹਿਲ ਮਾਤਾ ਮਨਸਾ ਦੇਵੀ ਗੁਰੂ ਅਮਰਦਾਸ ਪਾਤਸ਼ਾਹ ਨੂੰ ਕਹਿਣ ਲੱਗੇ, ਸਵਾਮੀ ਜੀ, ਆਪਣੀ ਭਾਨੀ ਧੀ ਹੁਣ ਵਰ ਦੇ ਯੋਗ ਹੈ ਤੇ ਆਪਾਂ ਨੂੰ ਇਹਦੇ ਵਾਸਤੇ ਕੋਈ ਵਰ ਘਰ ਲੱਭਣਾ ਚਾਹੀਦਾ ਹੈ। ਗੁਰੂ ਅਮਰਦਾਸ ਪਾਤਸ਼ਾਹ ਦੋ ਧੀਆਂ ਸਨ ਤੇ ਦੋ ਸਾਹਿਬਜ਼ਾਦੇ ਸਨ। ਵੱਡੀ ਦਾ ਨਾਮ ਦਾਨੀ, ਵੱਡੇ ਪੁੱਤ ਦਾ ਨਾਮ ਮੋਹਨ, ਤੀਜੇ ਤੇ ਮੋਹਰੀ ਤੇ ਚੌਥੇ ਤੇ ਮਾਤਾ ਭਾਨੀ। ਗੁਰੂ ਅਮਰਦਾਸ ਮਹਾਰਾਜ, ਜਿਵੇਂ ਆਪਾਂ ਬੱਚਿਆਂ ਨੂੰ ਲਾਡ ਕਰਦੇ ਹਾਂ, ਮਾਤਾ ਭਾਨੀ ਨੂੰ ਮੋਹਣੀ ਕਹਿ ਕੇ ਬੁਲਾਉਂਦੇ ਸਨ ਵੀ ਇਹ ਮੇਰੀ ਮੋਹਣੀ ਧੀ ਮੇਰੇ ਮਨ ਨੂੰ ਮੋਹ ਲੈਂਦੀ। ਇਹ ਵੀ ਲਿਖਿਆ ਜੀ। ਮਾਤਾ ਮਨਸਾ ਦੇਵੀ ਕਹਿਣ ਲੱਗੇ ਵੀ ਸਵਾਮੀ ਜੀ, ਆਪਣੀ ਹੁਣ ਭਾਨੀ ਵਰ ਦੇ ਯੋਗ ਹੈ, ਤੋ ਕੋਈ ਵਰ ਘਰ ਲੱਭੋ। ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਮਨਸਾ ਦੇਵੀ, ਧੀਆਂ ਦਾ ਸੁਭਾਅ ਦਾ ਮਾਵਾਂ ਨੂੰ ਜ਼ਿਆਦਾ ਪਤਾ ਹੁੰਦਾ ਹੈ, ਤੁਸੀਂ ਦੱਸੋ ਭਲਾ ਕਾਕਾ ਕਿਹੋ ਜਿਹਾ ਚਾਹੀਦਾ ਆਪਾਂ ਨੂੰ? ਤੇ ਮਾਤਾ ਮਨਸਾ ਦੇਵੀ ਕਹਿਣ ਲੱਗੇ, ਜਿਹੜਾ ਲਾਹੌਰੋਂ ਰਾਮਦਾਸ ਆਇਆ ਨਾ, ਉਹੋ ਜਿਹਾ ਵਰ ਘਰ ਆਪਣੀ ਭਾਨੀ ਲਈ ਮਿਲ ਜਾਏ ਤੇ ਬਹੁਤ ਵਧੀਆ ਰਹੇਗਾ। ਲਫ਼ਜ਼ ਕਿਹਾ, ਉਹੋ ਜਿਹਾ। ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਮਨਸਾ ਦੇਵੀ, ਤੂੰ ਤਾਂ ਮਸਲਾ ਹੀ ਹੱਲ ਕਰ ਘੱਤਿਆ, ਉਹਦੇ ਵਰਗਾ ਉਹੋ ਹੀ ਹੈ, ਰਾਮਦਾਸ ਵਰਗਾ ਰਾਮਦਾਸ ਹੀ ਹੈ। ਵੇਖੋ, ਮੈਂ ਅੱਗੇ ਵੀ ਕਿਹਾ, ਦੁਬਾਰਾ ਫਿਰ ਰਿਪੀਟ ਕਰਾਂ, ਗੁਰੂ ਰਾਮਦਾਸ ਪਾਤਸ਼ਾਹ ਦੇ ਕੋਲ ਕੋਈ ਕੰਬਾਈਨ ਨਹੀਂ, ਕੋਈ ਮੁਰੱਬੇ ਨਹੀਂ, ਕੋਈ ਕੋਠੀਆਂ ਨਹੀਂ, ਲੇਕਿਨ ਗੁਰੂ ਅਮਰਦਾਸ ਪਾਤਸ਼ਾਹ ਨੇ ਇਹਨਾਂ ਦੇ ਖਾਨਦਾਨ ਨੂੰ ਪ੍ਰੈਫਰੈਂਸ ਦਿੱਤੀ। ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਗੁਰੂ ਅਮਰਦਾਸ ਗੁਰੂ ਰਾਮਦਾਸ ਪਾਤਸ਼ਾਹ ਨੂੰ ਜੱਫੀ ਪਾ ਕੇ ਕਹਿਣ ਲੱਗੇ, ਪੁੱਤਰ, ਤੈਨੂੰ ਧੀ ਦੇ ਕੇ ਪੁੱਤ ਬਣਾਇਆ ਹੈ, ਤੇਰੀਆਂ ਲੋੜਾਂ ਦਾ ਸਾਨੂੰ ਪਤਾ ਹੈ, ਤੇ ਸੰਗੀਂ ਨਾ, ਜੋ ਤੈਨੂੰ ਚਾਹੀਦਾ ਮੈਨੂੰ ਦੱਸ, ਮੈਂ ਤੈਨੂੰ ਦਿਆਂਗਾ। ਮੰਗਣ ਦੀ ਜਾਚ ਸਿੱਖਣੀ ਜੇ ਨਾ, ਤੇ ਗੁਰੂ ਰਾਮਦਾਸ ਪਾਤਸ਼ਾਹ ਕੋਲੋਂ ਸਿੱਖੋ। ਆਪਾਂ ਜਿੰਨੇ ਆਂ, ਆਪਾਂ ਚਾਰ ਚੀਜ਼ਾਂ ਮੰਗਦੇ ਆਂ, ਤੇ ਜਿਹੜੀ ਗੁਰੂ ਰਾਮਦਾਸ ਨੇ ਗੱਲ ਆਖੀ, ਉਹ ਆਪਾਂ ਉਹ ਨਹੀਂ ਜੀ ਮੰਗਦੇ। ਆਪਾਂ ਮੰਗਦੇ ਮਾਣ ਮਾਂਗੋ, ਤਾਣ ਮਾਂਗੋ, ਧਨ ਲਖਮੀ ਸੁਤ ਦੇ, ਤੇ ਮੁੜ ਕੇ ਫੁੱਲ ਸਟਾਪ। ਮਾਣ ਤੋਂ ਭਾਵ ਲੋਕਾਂ ਵਿੱਚ ਮੇਰੀ ਇੱਜ਼ਤ ਹੋਵੇ, ਤਾਣ ਤੋਂ ਭਾਵ ਮੇਰੀਆਂ ਬਾਹਾਂ ਮਜ਼ਬੂਤ ਹੋਣ, ਚਾਰ ਭੈਣ ਭਰਾ ਮੇਰਾ ਸਾਥ ਦੇਣ, ਮੇਰੀ ਮਦਦ ਕਰਨ।
ਤੇ ਅੱਗੇ ਧਨ ਲਖਮੀ ਸੁਤ ਦੇ, ਮਾਇਆ ਦੇ ਦੇ ਤੇ ਪੁੱਤਰ ਦੇ ਦੇ, ਗਾਂਹ ਅਸਾਂ ਕੀ ਕਰਨਾ ਹੈ? ਗੁਰਮੁਖੋ, ਆਪਾਂ ਕਿਸੇ ਦੇ ਪੁੱਤਰ ਆਂ, ਕਿਸੇ ਦੇ ਬਾਪ ਆ। ਸਮਾਜ ਵਿੱਚ ਨਿਗਾਹ ਮਾਰੋ, ਜਿਹੜੇ ਪੁੱਤਰ ਲਈ ਆਪਾਂ ਇੰਨੇ ਪਾਪੜ ਵੇਲਦੇ ਆ ਨਾ, ਉਸ ਪੁੱਤਰ ਨੇ ਸਾਡੀ ਭਰੇ ਸਮਾਜ ਦੇ ਵਿੱਚ ਸਭ ਤੋਂ ਮੋਟਾ ਖੁੰਢ ਸਾਡੀ ਛਾਤੀ ਤੇ ਰੱਖ ਕੇ ਤੇ ਮੂੰਹ ਤੇ ਘਿਓ ਪਾ ਕੇ ਸਾਨੂੰ ਅੱਗ ਲਾਉਣੀ।